ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਾਰ-ਬਾਰ ਨਾੜੀ ਤੇ ਨਾੜੀ ਚੜ੍ਹਨਾ, ਖੱਲੀਆਂ ਪੈਣਾ, ਕੜਿੱਲਾਂ ਪੈਣਾ, ਇਸ ਬਾਰੇ ਪਾਰਟ ਨੰਬਰ ਦੋ ਮੈਂ ਵੀਡੀਓ ਬਣਾ ਰਿਹਾ ਹਾਂ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਔਰ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਇਹ ਕੜਿੱਲਾਂ ਕਿਉਂ ਪੈਂਦੀਆਂ ਨੇ, ਬਾਰ-ਬਾਰ ਨਾੜ ਤੇ ਨਾੜ ਕਿਉਂ ਚੜ੍ਹਦੀ ਹੈ, ਖੱਲੀਆਂ ਕਿਉਂ ਪੈਂਦੀਆਂ ਨੇ। ਇਹਦਾ ਮਕਸਦ ਇਹ ਹੈ ਵੀ ਜੋ ਮੈਂ ਅੱਜ ਦੱਸਾਂਗਾ, ਉਹ ਤੁਸੀਂ ਆਪ ਵੀ ਇਹ ਚੀਜ਼ ਤਿਆਰ ਕਰ ਸਕਦੇ ਹੋ। ਦੇਖੋ, ਇਹ ਮੈਂ ਤੇਲ ਬਣਾਇਆ ਹੈ, ਇਹ ਤੇਲ ਬਣਾਇਆ ਹੈ ਸਪੈਸ਼ਲ ਇਹਦੇ ਲਈ ਮੈਂ ਤੇਲ ਬਣਾਇਆ ਹੈ। ਇਹ ਤਿਲਾਂ ਦਾ ਤੇਲ ਲਿਆ ਹੈ। ਇਸ ਦੇ ਵਿੱਚ ਮੈਂ ਲਸਣ, ਅਦਰਕ, ਅਜਵਾਇਣ, ਮੇਥਰੇ, ਹੋਰ ਮਤਲਬ ਛੱਬੀ ਚੀਜ਼ਾਂ ਪਾ ਕੇ ਇਹ ਤੇਲ ਮੈਂ ਬਣਾਇਆ ਹੈ। ਤੇ ਇਸ ਦੀ ਤੁਸੀਂ ਲੱਤਾਂ ਨੂੰ ਮਸਾਜ ਕਰਨੀ ਹੈ ਤੇ ਪੈਰਾਂ ਨੂੰ ਮਸਾਜ ਕਰਨੀ ਹੈ। ਪੰਜ ਪੰਜ ਮਿੰਟ ਕਰਨੀ ਹੈ, ਦਿਨ 'ਚ ਤਿੰਨ ਵਾਰੀ ਕਰਨੀ ਹੈ। ਤਿੰਨ ਦਿਨ ਕਰ ਲਓ, ਚੌਥੇ ਦਿਨ ਉਸ ਤੋਂ ਬਾਅਦ ਤੁਹਾਨੂੰ ਇਹ ਪ੍ਰੋਬਲਮ ਕਦੀ ਵੀ ਨਹੀਂ ਆਏਗੀ। ਤੇ ਇਹ ਪੈਂਦੀ ਕਿਉਂ ਹੈ? ਜਿਹੜੇ ਕੜਿੱਲ ਨੇ ਕਿਉਂ ਪੈਂਦੇ ਨੇ, ਬਾਰ-ਬਾਰ ਨਾੜ ਤੇ ਨਾੜ ਕਿਉਂ ਚੜ੍ਹਦੀ ਹੈ? ਇਹ ਸਾਰਾ ਸੰਬੰਧ ਵਾਤ ਰੋਗ ਨਾਲ ਸੰਬੰਧ ਹੈ। ਵਾਤ ਰੋਗ ਕੀ ਹੈ? ਵਾਤ ਰੋਗ ਜਿਹੜਾ ਉਹ ਇੱਕ ਗੈਸ ਹੈ। ਜਿਵੇਂ ਤੁਸੀਂ ਰਾਜਮਾ ਜ਼ਿਆਦਾ ਖਾ ਲਏ, ਚਾਵਲ ਜ਼ਿਆਦਾ ਖਾ ਲਏ, ਉਸ ਤੋਂ ਬਾਅਦ ਮਾਂਹ ਜ਼ਿਆਦਾ ਖਾ ਲਏ, ਕੜ੍ਹੀ ਖਾ ਲਈ, ਇਹ ਸਾਰੇ ਵਾਤ ਰੋਗ ਕਰਕੇ, ਉਹਦੇ ਕਰਕੇ ਹੀ ਇਹ ਜ਼ਿਆਦਾ ਪੰਗੇ ਪੈਂਦੇ ਆ। ਤੇ ਤੁਸੀਂ ਇਸ ਨੂੰ ਘੱਟ ਕਰੋ। ਇਸ ਤੋਂ ਇਲਾਵਾ ਤੁਸੀਂ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰੋ ਤੇ ਤੁਹਾਨੂੰ ਕਬਜ਼ ਨਹੀਂ ਹੋਣੀ ਚਾਹੀਦੀ। ਅਗਰ ਪਾਣੀ ਜ਼ਿਆਦਾ ਪੀਓਗੇ, ਤੁਹਾਨੂੰ ਕਬਜ਼ ਨਹੀਂ ਹੋਏਗੀ ਤੇ ਨਾ ਹੀ ਬਵਾਸੀਰ ਹੋਏਗੀ। ਤੇ ਇਸ ਤੋਂ ਇਲਾਵਾ ਤੁਸੀਂ ਖਾਣਾ ਜਿਹੜਾ ਉਹ ਟਾਈਮ ਨਾਲ ਖਾ ਕੇ ਸੈਰ ਕਰੋ। ਸੈਰ ਜਿਹੜੀ ਹੈ ਘੱਟ ਤੋਂ ਘੱਟ ਅੱਧਾ ਘੰਟਾ ਜ਼ਰੂਰ ਕਰੋ ਤੇ ਬਾਕੀ ਕੁਛ ਮਿਹਨਤ ਵੀ ਕਰੋ, ਜਿਹਦੇ ਨਾਲ ਤੁਹਾਨੂੰ ਜਿਹੜਾ ਵਾਤ ਰੋਗ ਉਹ ਨਾ ਹੋਵੇ। ਤੇ ਵਾਤ ਰੋਗ ਜਿਹੜਾ ਆਮ ਤੌਰ ਤੇ ਵਾਹੀ ਚੀਜ਼ਾਂ ਖਾਣ ਨਾਲ ਹੀ ਹੁੰਦਾ ਹੈ। ਤੇ ਇਹ ਤੇਲ ਜਿਹੜਾ ਬਹੁਤ ਗਰਮ ਹੈ ਤੇ ਇਹ ਜਦੋਂ ਗਰਮ ਤੇਲ ਲੱਗੇਗਾ ਤੇ ਤੁਸੀਂ ਤੁਹਾਡਾ ਮਸਲਾ ਹੱਲ ਹੋ ਜਾਏਗਾ। ਤੁਹਾਡਾ ਯੂਰਿਕ ਐਸਿਡ ਤੇ ਕੈਸਟਰੋਲ ਇਹ ਤੁਹਾਨੂੰ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਕਬਜ਼ ਹੋਣੀ ਚਾਹੀਦੀ ਹੈ। ਇਹ ਕਮਜ਼ੋਰੀ ਕਰਕੇ ਖੱਲੀਆਂ ਪੈਂਦੀਆਂ ਨੇ, ਉੱਥੇ ਖੂਨ ਦਾ ਸਰਕਲ ਜਿਹੜਾ ਉਹ ਜਗ੍ਹਾ ਤੇ ਨਹੀਂ ਪਹੁੰਚਦਾ, ਉਹਦੇ ਕਰਕੇ ਅਗਰ ਜੇ ਪਹੁੰਚਦਾ ਤਾਂ ਬਹੁਤ ਘੱਟ ਸਪੀਡ ਤੇ ਪਹੁੰਚਦਾ, ਉਹਦੀ ਵਜ੍ਹਾ ਕਰਕੇ ਇਹ ਪ੍ਰੋਬਲਮ ਜਿਹੜੀ ਆਉਂਦੀ ਹੈ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਅਗਰ ਜੇ ਤੁਹਾਨੂੰ ਕਬਜ਼ ਰਹਿੰਦੀ ਹੈ ਤੇ ਤੁਸੀਂ ਪਾਣੀ ਜ਼ਿਆਦਾ ਪੀਓ। ਸਰਨਾ ਦੇ ਪੱਤੇ, ਗੁਲਾਬ ਦੇ ਫੁੱਲ, ਸੌਂਫ ਤੇ ਮਿਸ਼ਰੀ, ਇਹ ਚਾਰ ਚੀਜ਼ਾਂ ਮਿਕਸ ਕਰਕੇ ਤੁਸੀਂ ਰਾਤ ਨੂੰ ਦੁੱਧ ਨਾਲ ਇੱਕ ਚਮਚਾ ਖਾ ਲਓ, ਤੁਹਾਨੂੰ ਕਬਜ਼ ਕਦੇ ਨਹੀਂ ਹੋਏਗੀ। ਤੇ ਬਾਕੀ ਪਾਣੀ ਜਿਹੜਾ ਉਹ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੀਓ। ਬਾਕੀ ਤੁਸੀਂ ਇਸ ਦਾ ਖੁਦ ਵੀ ਘਰ ਸੇਵਨ ਕਰ ਸਕਦੇ ਹੋ। ਦੇਖੋ, ਮੈਂ ਇਹ ਤੇਲ ਜਿਹੜਾ, ਇਹਨੂੰ ਤੇਲ ਨੂੰ ਲੈ ਕੇ ਆਹ ਖੱਲੀਆਂ ਦੇ ਉੱਤੇ ਇਹ ਲਗਾਇਆ। ਲਗਾਉਣ ਤੋਂ ਬਾਅਦ ਜ਼ੋਰ ਦੀ ਇਹਦੀ ਮਸਾਜ ਕਰਨੀ, ਪੰਜ ਮਿੰਟ ਇਹਦੀ ਚੰਗੀ ਤਰ੍ਹਾਂ ਮਸਾਜ ਕਰੋ। ਔਰ ਪੰਜ ਮਿੰਟ ਮਸਾਜ ਕਰਨ ਨਾਲ ਜਿਹੜੀ ਤੁਹਾਡੀਆਂ ਨਾੜੀਆਂ ਨੇ, ਜਿਨ੍ਹਾਂ ਦਾ ਸਰਕਲ ਬਹੁਤ ਘੱਟ ਹੈ, ਪੰਜ ਮਿੰਟ ਇਹਦੀ ਮਸਾਜ ਕਰਨ ਨਾਲ ਤੁਸੀਂ ਇਹ ਤੁਹਾਡੀਆਂ ਨਾੜਾਂ ਜਿਹੜੀਆਂ ਉਹ ਖੁੱਲ੍ਹ ਜਾਣਗੀਆਂ। ਔਰ ਜਿੰਨਾ ਚਿਰ ਤੁਹਾਡੇ ਹੱਥ 'ਚੋਂ ਸੇਕ ਨਹੀਂ ਨਿਕਲਦਾ, ਉਨੀ ਚਿਰ ਇਹ ਮਸਾਜ ਕਰਦੇ ਰਹਿਣਾ। ਔਰ ਇਸ ਤੋਂ ਬਾਅਦ ਤੁਸੀਂ ਪੈਰਾਂ ਦੀਆਂ ਤਲੀਆਂ 'ਚ ਵੀ ਮਸਾਜ ਕਰਨੀ ਹੈ ਇਸੇ ਤਰ੍ਹਾਂ। ਇੱਕ ਪੈਰ 'ਚ ਨਹੀਂ ਕਰਨੀ, ਦੋਨਾਂ ਪੈਰਾਂ 'ਚ ਹੀ ਕਰਨੀ ਹੈ, ਤਾਂ ਕਿ ਤੁਹਾਨੂੰ ਇਹ ਪ੍ਰੋਬਲਮ ਜਿਹੜੀ ਉਹ ਨਾ ਆਏ। ਇਸ ਤੋਂ ਇਲਾਵਾ ਅਸੀਂ ਜੇ ਸਾਡੇ ਹੱਥਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ, ਨਾੜਾਂ ਆਕੜ ਜਾਂਦੀਆਂ ਨੇ ਜਾਂ ਮਤਲਬ ਨਾੜ 'ਤੇ ਨਾੜ ਚੜ੍ਹ ਜਾਂਦੀ ਆ, ਇਹ ਪੁਆਇੰਟ ਇਹ ਪੁਆਇੰਟ ਇੱਥੋਂ ਫੜੋ, ਇਹਦੇ ਵਿੱਚ ਇਸ ਤਰ੍ਹਾਂ ਰੱਖੋ, ਇਸ ਨੂੰ ਪੰਜ ਮਿੰਟ ਦਬਾ ਕੇ ਰੱਖੋ। ਤੁਸੀਂ ਖੁਦ ਦੇਖੋਗੇ ਵੀ ਇਹ ਕਿੰਨਾ ਵਧੀਆ ਨੁਸਖਾ ਹੈ ਔਰ ਮੁਫਤ ਦਾ ਨੁਸਖਾ ਹੈ। ਤੇ ਤੁਸੀਂ ਇਸ ਤਰ੍ਹਾਂ ਕਰਨਾ ਹੈ, ਇਹਨੂੰ ਦਬਾ ਕੇ ਰੱਖਣਾ ਹੈ। ਇਸ ਤੋਂ ਬਾਅਦ ਫਿਰ ਤੁਸੀਂ ਇੱਧਰ ਵੀ ਇਸ ਤਰ੍ਹਾਂ ਹੀ ਕਰਨਾ ਹੈ। ਤੇ ਪੈਰਾਂ ਦੀ ਮਸਾਜ ਦੋਨਾਂ ਪੈਰਾਂ 'ਚ ਕਰਨੀ ਹੈ ਤੇ ਜਿਹੜਾ ਪੁਆਇੰਟ ਦੱਬਣੇ ਨੇ ਇਹ ਵੀ ਤੁਸੀਂ ਦੋਨਾਂ ਹੱਥਾਂ ਦੇ ਹੀ ਕਰਨੇ ਹਨ। ਤੁਹਾਨੂੰ ਦੁਬਾਰਾ ਜਿਹੜੀਆਂ ਕੜਿੱਲਾਂ ਪੈਂਦੀਆਂ ਨੇ ਵਾਤ ਰੋਗ ਕਰਕੇ, ਕਮਜ਼ੋਰੀ ਕਰਕੇ, ਉਹ ਠੀਕ ਹੋ ਜਾਣਗੀਆਂ। ਇਸ ਤੋਂ ਇਲਾਵਾ ਜੇ ਤੁਸੀਂ ਚੂਰੀ ਖਾਂਦੇ ਹੋ ਤਾਂ ਤੁਹਾਡਾ ਉਹ ਵੀ ਮਸਲਾ ਹੱਲ ਹੋ ਜਾਏਗਾ। ਨਾੜ ਤੇ ਨਾੜ ਜਿਹੜੀ ਆ ਉਹ ਜਾਂ ਕੜਿੱਲਾਂ ਉਹ ਨਹੀਂ ਪੈਣਗੀਆਂ। ਚੂਰੀ ਕਿਸ ਤਰ੍ਹਾਂ ਬਣਾਉਣੀ ਹੈ? ਅਸੀਂ ਇੱਕ ਤਾਜ਼ੀ ਰੋਟੀ ਲੈਣੀ ਹੈ, ਉਸ 'ਤੇ ਪੀਸ ਕਰਨੇ ਹਨ। ਪੀਸ ਕਰਨ ਤੋਂ ਬਾਅਦ ਫਿਰ ਅਸੀਂ ਜਦੋਂ ਇਹ ਪੀਸ ਹੋ ਗਏ, ਫਿਰ ਅਸੀਂ ਕੀ ਕਰਨਾ ਹੈ, ਇਹ 'ਚ ਲੋੜ ਮੁਤਾਬਕ ਸ਼ੱਕਰ ਪਾਉਣੀ ਹੈ। ਸ਼ੱਕਰ ਜਿਹੜੀ ਹੈ ਉਹ ਪਾਉਣੀ ਹੈ।
ਫਿਰ ਉਸ ਤੋਂ ਬਾਅਦ ਅਸੀਂ ਪਾਉਣਾ ਹੈ ਘਿਓ, ਦੇਸੀ ਗਾਂ ਦਾ ਘਿਓ ਪਾਉਣਾ ਹੈ ਤਾਂ ਕਿ ਚੂਰੀ ਜਿਹੜੀ ਹੈ ਉਹ ਵਧੀਆ ਬਣ ਸਕੇ। ਇਸ ਨੂੰ ਫਿਰ ਅਸੀਂ ਇਸ ਤਰ੍ਹਾਂ ਕਰਨਾ ਹੈ। ਅਤੇ ਅਗਰ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਇਹ ਕੜਿਲਾ ਨਾ ਪੈਣ, ਤੇ ਤੁਹਾਨੂੰ ਇਸ ਤਰ੍ਹਾਂ ਚੂਰੀ ਜਿਹੜੀ ਹੈ ਬਣਾ ਕੇ ਤੁਹਾਨੂੰ ਘੱਟ ਤੋਂ ਘੱਟ ਪੰਜ ਦਿਨ ਚੂਰੀ ਜਿਹੜੀ ਆ ਉਹ ਖਾਣੀ ਪੈਣੀ ਹੈ, ਤਾਂ ਕਿ ਤੁਹਾਡੀ ਕਮਜ਼ੋਰੀ ਜਿਹੜੀ ਆ ਉਹ ਦੂਰ ਹੋ ਸਕੇ। ਚੂਰੀ ਖਾਣ ਦਾ ਕੋਈ ਟਾਈਮ ਨਹੀਂ ਹੈ। ਘਿਓ ਇਹ 'ਚ ਥੋੜ੍ਹਾ ਹੈ, ਇਸ ਕਰਕੇ ਘਿਓ ਹੋਰ ਪਾਇਆ ਜਾ ਰਿਹਾ ਹੈ। ਅਤੇ ਚੂਰੀ ਖਾਣ ਦਾ ਕੋਈ ਟਾਈਮ ਨਹੀਂ ਹੈ। ਚੂਰੀ ਖਾਓਗੇ ਤਾਂ ਵਧੀਆ ਹੋ ਜਾਏਗਾ, ਤੁਹਾਡੇ ਸਾਰੇ ਦੁੱਖ ਜਿਹੜੇ ਆ ਦੂਰ ਹੋ ਜਾਣਗੇ। ਇੱਕ ਵਾਰੀ ਚੂਰੀ ਖਾ ਕੇ ਦੇਖੋ। ਅਤੇ ਇਹ ਚੂਰੀ ਜਿਹੜੀ ਹੈ ਇਹ ਸਾਡੀ ਤਕਰੀਬਨ ਤਿਆਰ ਹੈ, ਚੂਰੀ ਤਿਆਰ ਹੈ ਬਿਲਕੁਲ। ਅਤੇ ਹੁਣ ਅਸੀਂ ਇਸ ਨੂੰ ਕੀ ਕਰਨਾ ਹੈ, ਜਿਸ ਟਾਈਮ ਮਰਜ਼ੀ ਤੁਸੀਂ ਇਹ ਚੂਰੀ ਨੂੰ ਖਾ ਸਕਦੇ ਹੋ, ਪਰ ਚੀਜ਼ ਇਹ ਵੀ ਇਹ ਚੂਰੀ ਜਿਹੜੀ ਹੈ ਰੋਟੀ ਗਰਮ ਹੋਣੀ ਚਾਹੀਦੀ ਹੈ, ਠੰਡੀ ਰੋਟੀ 'ਤੇ ਚੂਰੀ ਨਹੀਂ ਹੋਣੀ ਚਾਹੀਦੀ, ਨਹੀਂ ਬਣਦੀ। ਅਤੇ ਘਿਓ ਵੀ ਥੋੜ੍ਹਾ ਕੋਸਾ ਹੋਣਾ ਚਾਹੀਦਾ। ਅਤੇ ਹੁਣ ਇਹ ਦੇਖੋ ਵੀ ਮੈਂ ਇਹ ਚੂਰੀ ਜਿਹੜੀ ਹੈ ਇਹ ਖਾਣ ਲੱਗਾ ਜੀ। ਇਹ ਦੇਖੋ, ਬਹੁਤ ਨਜ਼ਾਰਾ ਆ ਰਿਹਾ ਜੀ। ਅਗਰ ਤੁਸੀਂ ਕੜਿੱਲਾਂ ਜਾਂ ਨਾੜ 'ਤੇ ਨਾੜ ਚੜ੍ਹਦੀ ਹੈ, ਤੁਸੀਂ ਕੁਛ ਨਹੀਂ ਕਰ ਸਕਦੇ, ਤਾਂ ਤਾਂ ਇੱਕ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਤੁਸੀਂ ਦੋ ਚੁੰਡੀਆਂ ਲੈਣੀਆਂ ਨੇ। ਦੋ ਚੁੰਡੀਆਂ ਲਈਆਂ, ਇੱਕ ਚੁੰਡੀ ਇਸ ਤਰ੍ਹਾਂ ਲਗਾਉਣੀ ਹੈ, ਇਸ ਤਰ੍ਹਾਂ ਲਗਾਉਣੀ ਹੈ ਤਾਂ ਕਿ ਇਹ ਜਿਹੜੇ ਦੋ ਪੁਆਇੰਟ ਨੇ, ਜਿਵੇਂ ਇਸ ਉਂਗਲ 'ਤੇ ਵੀ ਅਸੀਂ ਲਗਾਉਣੀ ਹੈ, ਇਹਦੇ ਆਹ ਦੋ ਪੁਆਇੰਟ ਜਿਹੜੇ ਆ, ਆਹ ਦੋ ਪੁਆਇੰਟ, ਇਹਨਾਂ ਦਾ ਕਨੈਕਸ਼ਨ ਉਹਦੇ ਨਾਲ ਹੈ, ਕੜਿੱਲਾਂ ਨਾਲ। ਤੁਸੀਂ ਇੱਕ ਚੁੰਡੀ ਇੱਥੇ ਲਗਾ ਲਈ, ਇੱਕ ਚੁੰਡੀ ਜਿਹੜੀ ਹੈ ਉਹ ਇੱਥੇ ਲਗਾਉਣੀ ਹੈ, ਤਾਂ ਕਿ ਇਹ ਦੋਨੇ ਜਿਹੜੇ ਪੁਆਇੰਟ ਨੇ ਉਹਨਾਂ ਨੂੰ ਇਹ ਕਵਰ ਕਰ ਸਕੇ। ਔਰ ਦੇਖੋ, ਤਕਲੀਫ ਤਾਂ ਤੁਹਾਨੂੰ ਹੋਏਗੀ ਜ਼ਰੂਰ, ਲੇਕਿਨ ਇਹ ਤੁਸੀਂ ਘੱਟ ਤੋਂ ਘੱਟ ਅੱਧਾ ਘੰਟਾ ਤਾਂ ਰੱਖ ਹੀ ਸਕਦੇ ਹੋ। ਅਗਰ ਜੇ ਤੁਸੀਂ ਅੱਧਾ ਘੰਟਾ ਨਹੀਂ ਰੱਖ ਸਕਦੇ, ਦਸ ਮਿੰਟ ਰੱਖ ਲਓ, ਫਿਰ ਟਾਈਮ ਲੱਗੇ ਫਿਰ ਲਗਾ ਲਓ। ਅਤੇ ਹੋ ਸਕੇ ਤਾਂ ਦੂਸਰੇ ਹੱਥ 'ਤੇ ਵੀ ਇਸੇ ਤਰ੍ਹਾਂ ਹੀ ਚੂੰਡੀਆਂ ਜਿਹੜੀਆਂ ਨੇ ਉਹ ਵੀ ਤੁਸੀਂ ਲਗਾ ਸਕਦੇ ਹੋ। ਅਤੇ ਉਹ ਵੀ ਇੱਕ ਤਾਂ ਚੀਚੀ ਦੇ ਨਾਲ ਦੀ ਉਂਗਲ, ਇਹ ਦੇਖੋ, ਇਹ ਪੁਆਇੰਟ ਇੱਦਾਂ ਲਗਾਉਣੀ ਹੈ, ਇੱਦਾਂ ਲਗਾਤਾ। ਦੂਸਰਾ ਇਹ ਜਿਹੜੀ ਉਂਗਲ ਹੈ, ਇਸ ਤਰ੍ਹਾਂ ਲਗਾ। ਦੇਖੋ, ਦੋਨਾਂ ਹੱਥਾਂ ਤੇ ਜਿਹੜੀਆਂ ਨੇ ਇਹ ਚੁੰਡੀਆਂ ਲਗਾਤੀਆਂ ਨੇ। ਕੋਸ਼ਿਸ਼ ਕਰੋ ਇਹ ਜ਼ਿਆਦਾ ਤੋਂ ਜ਼ਿਆਦਾ ਟਾਈਮ ਲਗਾਈਆਂ ਜਾਣ, ਤਾਂ ਕਿ ਤੁਹਾਡਾ ਜਿਹੜਾ ਕੜਿੱਲਾਂ ਪੈਂਦੀਆਂ ਅਤੇ ਨਾੜ ਤੇ ਨਾੜ ਚੜ੍ਹਦੀ ਹੈ, ਦਰਦ ਹੁੰਦੀ ਹੈ। ਫਿਰ ਇਸ ਤੋਂ ਇਲਾਵਾ ਤੁਸੀਂ ਬਹੁਤ ਪਰੇਸ਼ਾਨ ਹੁੰਦੇ ਹੋ, ਰਾਤ ਸੌਂ ਨਹੀਂ ਸਕਦੇ, ਤੇ ਤੁਸੀਂ ਇਹ ਨੁਸਖਾ ਜਿਹੜਾ ਇਹ ਵਰਤ ਲਓ। ਵੈਸੇ ਤਾਂ ਮੈਂ ਪਹਿਲੇ ਦੱਸਿਆ ਵੀ ਟੇਪ ਲਗਾਓ, ਉਹਦੇ ਤੇ ਮੇਥਰੇ ਦਾਣੇ ਬੰਨੋ, ਪਰ ਅਗਰ ਜੇ ਤੁਹਾਡੇ ਕੋਲ ਟਾਈਮ ਹੀ ਨਹੀਂ ਹੈ ਤੇ ਚਲੋ ਤੁਸੀਂ ਕੰਮ ਵੀ ਕਰੀ ਜਾਓ ਤੇ ਚੁੰਡੀਆਂ ਵੀ ਲਗਾ ਕੇ ਰੱਖੋ। ਸਤਿ ਸ਼੍ਰੀ ਅਕਾਲ।